ਸਾਡਾ ਯੁੱਧ ਨਸ਼ਿਆਂ ਵਿਰੁੱਧ ਸਾਰੇ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੈ, 1 ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ, ਜਿਹੜਾ ਕਿ ਇੱਕ ਬੜਾ ਜਿਹਾਦ ਹੈ ਡਰੱਗਸ ਦੇ ਖਿਲਾਫ। ਉਸੇ ਸਿਲਸਿਲੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ 1200 ਥਾਵਾਂ ਤੇ ਇਕੱਠੇ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਸੀਗੀ, ਜਿੱਥੇ ਡਰੱਗਸ ਵਿਕਦੇ ਆ ਜਾਂ ਨਸ਼ੇ ਲੋਕ ਕਰਦੇ ਆ, ਸੋ 1200 ਥਾਵਾਂ ਤੇ ਸਾਰੇ ਪੰਜਾਬ ਦੇ ਵਿੱਚ ਇਹ CASO ਆਪਰੇਸ਼ਨ ਚਲਾਇਆ ਗਿਆ ਔਰ ਹੁਣ ਵੀ ਬਹੁਤ ਸਾਰੀ ਥਾਵਾਂ ਤੇ ਚੱਲ ਰਿਹਾ। ਹੁਣ ਤੱਕ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਤੱਕ 19 ਪਰਚੇ ਦਰਜ ਹੋ ਚੁੱਕੇ ਆ, ਲੋਕ ਫੜੇ ਗਏ ਆ, ਰਿਕਵਰੀ ਹੋਈ ਹੈ। ਔਰ ਇਹ ਜਿਹੜਾ ਸਾਡਾ ਇੱਕ ਮੁਹਿੰਮ ਹੈ ਕਿ ਜਿਹੜੀ ਵੱਡੀ ਮੱਛੀਆਂ ਹੈ, ਇਹਨਾਂ ਨੂੰ ਫੜਿਆ ਜਾਵੇ, ਜਿਹੜੇ ਬਿਗ ਫਿਸ਼ਸ ਹੈ, ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਜਿਹੜੀ ਸਪਲਾਈ ਲਾਈਨ ਹੈ, ਇਸ ਨੂੰ ਕੱਟ ਕੀਤਾ ਜਾਵੇ। ਔਰ ਨਾਲ ਦੀ ਨਾਲ ਜਿਹੜੇ ਸਾਡੇ ਵੀਰ, ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਗਏ ਹੈ, ਉਹਨਾਂ ਨੂੰ ਅਸੀਂ ਪ੍ਰੋਤਸਾਹਿਤ ਕਰੀਏ ਕਿ ਉਹ ਨਸ਼ਾ ਤਿਆਗ ਕੇ ਮੇਨ ਸਟ੍ਰੀਮ ਦੇ ਵਿੱਚ ਆਉਣ।